ਜਮਾਲਪੁਰ ਏਰੀਏ ਦੇ ਹਾਲਾਤ ਕਿੰਨੇ ਮਾੜੇ ਨੇ ਔਰ ਲੋਕ ਕਿਵੇਂ ਰਹਿੰਦੇ ਨੇ ਔਰ ਲੋਕਾਂ ਦਾ ਰਹਿਣਾ ਕਿਵੇਂ ਆ। ਔਰ ਮਤਲਬ ਮਿੱਠੀ ਗੋਲੀ ਪਾ ਕੇ ਅ, ਪਿੰਕੂ ਸ਼ਰਮਾ ਜੀ ਚੱਲ ਜਾਂਦੇ ਤੁਹਾਡੇ ਕੋਲ?
ਮੈਂ ਕਿਹਾ ਚੋਕਲੇਟ ਵਾਲੀ ਦਿੰਦੇ ਜੀ ਮਿੱਠੀ ਗੋਲੀ।
ਮਤਲਬ ਉਹ ਤਾਂ ਆਪਣੇ ਸ਼ਾਨ ਏਰੀਆ 'ਚ ਰਹਿੰਦੇ ਨੇ, ਵਧੀਆ ਏਰੀਆ 'ਚ ਰਹਿੰਦੇ ਨੇ, ਤੁਸੀਂ ਤੁਸੀਂ ਨਰਕਾਂ 'ਚ ਰਹਿੰਦੇ ਪਏ ਹੋ।
ਬਹੁਤ ਹੀ ਬੁਰਾ ਹਾਲ ਹੈ ਉਹਦੇ, ਦੇਖੋ ਕਿੰਨਾ ਕਿੰਨਾ ਗੰਦ ਜੰਮਿਆ ਪਿਆ, ਨਰਕ ਹੋਇਆ ਪਿਆ, ਕੀੜੇ ਪੈ ਗਏ ਪਾਣੀ 'ਚ।
ਹੂੰ।
ਵਾਸਤੇ ਹੈ, ਕੰਮ ਕਰਨ ਵਾਸਤੇ ਏਰੀਆ ਨਹੀਂ ਹੈਗਾ।
ਕਿਉਂ ਜੀ, ਇੱਥੇ ਬੰਦੇ ਨਹੀਂ ਰਹਿੰਦੇ, ਇਨਸਾਨ ਨਹੀਂ ਰਹਿੰਦੇ?
ਸਿਰਫ ਵੋਟਾਂ ਨਹੀਂ ਜੀ, ਨਹੀਂ, ਉਹਨਾਂ ਕੌਂਸਲਰਾਂ ਦੀ ਨਿਗਾਹ ਦੇ ਵਿੱਚ ਇੱਥੇ ਬੰਦੇ ਨਹੀਂ ਰਹਿੰਦੇ, ਇੱਥੇ ਜਾਨਵਰ ਰਹਿੰਦੇ ਆ।
ਜ਼ਿੰਮੇਦਾਰ ਭਾਜੀ ਸਰਕਾਰ ਹੋਣਗੇ ਜਾਂ ਕਾਰਪੋਰੇਸ਼ਨ ਵਾਲੇ ਹੋਣਗੇ। ਅਸੀਂ ਇੱਟਾਂ ਲਾ ਲਾ ਕੇ ਅੰਦਰ ਜਾ ਰਹੇ ਹਾਂ ਘਰ ਦੇ ਆਪਣੇ, ਔਰ ਮੱਛਰ ਪੈਦਾ ਹੋ ਗਏ, ਕੀੜੇ ਪੈਦਾ ਹੋ ਗਏ ਆ ਪਾਣੀ ਵਿੱਚ। ਅਸੀਂ ਹਰਦੀਪ ਮੁੰਡੀਆਂ ਜੀ ਨੂੰ ਵੀ ਮੈਸੇਜ ਪਾਇਆ ਵਾ, ਉਹਨਾਂ ਨੇ ਮੇਰਾ ਮੈਸੇਜ ਚੱਕਿਆ ਨਹੀਂ। ਦੋ ਇੱਕ ਦਿਨ ਹੋ ਗਿਆ ਮੈਸੇਜ ਪਾਏ ਨੂੰ।
ਕਰ ਲਿਆ, ਸ਼ੈਰੀ ਭਾਈ ਨੂੰ ਵੀ ਫੋਨ ਕਰ ਲਿਆ, ਕਾਂਗਰਸ ਨੂੰ ਵੀ ਫੋਨ ਕਰ ਲਿਆ, ਬੀਜੇਪੀ ਵਾਲੇ ਵੀ ਆ ਕੇ ਚਲੇ ਗਏ।
ਤੇ ਇੰਨੇ ਕਦੀ ਵੋਟਾਂ ਪਵਾਉਣ ਦਾ ਹੱਥ ਜੋ ਪੈਰ ਜੋੜ ਜੋੜ ਕੇ ਹਰੇਕ ਬੰਦਾ ਆਉਂਦਾ। ਹੁਣ ਨਾਲੇ ਸੀਵਰੇਜ ਸਾਫ਼ ਕਰਾਉਣ ਨੂੰ ਕੋਈ ਵੀ ਨਹੀਂ ਆਇਆ।
ਸਰਕਾਰ ਤੇ ਸਫਾਈ ਅਭਿਆਨ ਚਲਾਉਂਦੀ ਹੈ, ਲੇਕਿਨ ਇੱਥੇ ਦੇ ਹਾਲਾਤ ਦੇਖ ਕੇ ਲੱਗਦਾ ਨਹੀਂ ਵੀ ਉਹ ਸਫਾਈ ਅਭਿਆਨ ਜਿਹੜੇ ਹੈ ਕਾਮਯਾਬ ਨੇ।
ਜੀ।
ਕਿਹੜੇ ਬੇਅੰਤ ਕਲੋਨੀ ਕਿੱਥੇ ਦੀ ਕਹਿ ਰਹੇ ਹੋ ਤੁਸੀਂ?
ਹੁਣ ਤੁਸੀਂ ਸਰ, ਤੁਹਾਨੂੰ ਆਪਣਾ ਏਰੀਆ ਵੀ ਪਤਾ ਸਰ, ਬੇਅੰਤ ਕਲੋਨੀ, ਜਦੋਂ ਤੁਸੀਂ ਅਹ,
ਨਹੀਂ, ਬੇਅੰਤ ਕਲੋਨੀ ਕਿਹੜੀ ਗਲੀ ਕਹਿ ਰਹੇ ਹੋ ਉੱਥੇ ਦੱਸੋ, ਜਿੱਥੇ ਸ਼ੀਤਲਾ ਮਾਤਾ ਮੰਦਿਰ ਦੇ ਕੋਲ ਕਿੱਥੇ ਕਹਿ ਰਹੇ ਹੋ?
ਜਿਹਦਾ ਸ਼ੀਤਲਾ ਮਾਤਾ ਮੰਦਿਰ ਆ ਸਰ, ਸ਼ੀਤਲਾ ਮਾਤਾ ਮੰਦਿਰ ਆ ਜਿੱਥੇ।
Corporation, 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 corporation.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ LUDHIANA DAILY NEWS। ਆ ਤੁਹਾਨੂੰ ਹਾਲਾਤ ਦਿਖਾਣੇ ਆ ਜਮਾਲਪੁਰ ਏਰੀਏ ਦੇ ਹਾਲਾਤ ਕਿੰਨੇ ਮਾੜੇ ਨੇ ਔਰ ਲੋਕ ਕਿਵੇਂ ਰਹਿੰਦੇ ਨੇ ਔਰ ਲੋਕਾਂ ਦਾ ਰਹਿਣਾ ਕਿਵੇਂ ਆ। ਔਰ ਲੋਕ ਜੋ ਇੱਕ ਆਮ ਅ, ਨਾਗਰਿਕ ਹੋ ਕੇ ਇੱਥੇ ਵੋਟਾਂ ਪਾਉਂਦੇ ਨੇ, ਲਗਾਤਾਰ ਹੀ ਵੋਟ ਪਾ ਕੇ ਮੁਹੱਲਾ ਵਾਸੀ ਪਰੇਸ਼ਾਨ ਹੋਇਆ ਪਿਆ ਵਾ, ਕਿੰਨੇ ਦਿਨਾਂ ਤੋਂ ਪਰੇਸ਼ਾਨ ਹੋਇਆ ਪਿਆ ਵਾ ਤੇ ਮੁਹੱਲਾ ਵਾਸੀ ਅੱਜ ਧਰਨਾ ਪ੍ਰਦਰਸ਼ਨ ਤੇ ਬਾਹਰ ਰੋਡ ਉੱਤੇ ਆ ਗਏ ਆ। ਪਰ ਗੱਲਬਾਤ ਵੀ ਕਰਦੇ ਆ, ਆਪਣਾ ਮੁਹੱਲਾ ਵਾਸੀ ਪੂਰਾ ਮੌਜੂਦ ਆ, ਕੀ ਕਹਿਣਾ ਉਹਨਾਂ ਦਾ ਤੇ ਪਾਣੀ ਤੋਂ ਕਿੰਨੇ ਚਿਰ ਤੋਂ ਪਰੇਸ਼ਾਨ ਪਏ ਨੇ, ਗੱਲਬਾਤ ਵੀ ਕਰਦੇ ਆ। ਹਾਂਜੀ ਬਾਈ, ਕੀ ਨਾਮ ਆ ਬਾਈ ਤੁਹਾਡਾ?
ਰਕੇਸ਼ ਕੁਮਾਰ।
ਭਾਜੀ, ਕਿਹੜਾ ਏਰੀਆ ਪੈਂਦਾ ਏ?
ਬੇਅੰਤ ਕਲੋਨੀ।
ਬੇਅੰਤ ਕਲੋਨੀ ਬਣਦੀ ਹੈ,
ਬੇਅੰਤ ਕਲੋਨੀ ਪੈਂਦੀ ਆ। ਭਾਜੀ, ਇੱਥੇ ਤੇ ਤੁਸੀਂ ਵਸਨੀਕ ਨਹੀਂ ਹੈਗੇ, ਫਿਰ ਇੰਨਾ ਨਰਕ ਦੇ ਵਿੱਚ ਰਹਿੰਦੇ ਹੋ, ਕਿਵੇਂ ਰਹਿੰਦੇ ਹੋ?
ਵਸਨੀਕ ਆ ਉਹਦੇ ਦੇ। ਭਾਈ ਕੰਪਲੇਂਟਾਂ ਦੇ ਦੇ ਥੱਕ ਗਈ ਤਾਂ ਹਰੇਕ ਨੂੰ ਕੰਪਲੇਂਟ ਦਿੱਤੀ, ਹਰ ਪਾਸੇ ਹਰ ਦਰਵਾਜ਼ਾ ਖੜਕਾਇਆ।
ਹੂੰ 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 ਹੂੰ
ਪਿੰਕੂ ਸ਼ਰਮਾ ਜੀ ਵੀ ਉਰੇ ਆਏ ਸੀਗੇ ਬੀਜੇਪੀ ਦੇ, ਜਿਹੜੇ ਹੁਣ ਕੌਂਸਲਰ ਬਣੇ ਆ। ਉਹ ਆ ਕੇ ਇੱਕ ਹਫ਼ਤਾ ਪਹਿਲੇ ਆਏ ਸੀਗੇ। ਉਹ ਕਹਿੰਦੇ ਉਹ ਇੰਨਾ ਬੁਰਾ ਹਾਲ, ਕਹਿੰਦੇ ਕਿੱਦਾਂ ਰਹਿ ਰਹੇ ਹੋ ਤੁਸੀਂ, ਕਿਵੇਂ ਦਿਨ ਕੱਟ ਰਹੇ ਹੋ।
ਹੂੰ ਹੂੰ
ਇੰਨਾ ਉਹਨਾਂ ਨੇ ਉਹ ਕੀਤਾ ਕਿ ਕਿ ਸਭ ਜਿਵੇਂ ਉਹਦੇ ਘਰ ਦਾ ਮਾਮਲਾ ਹੁੰਦਾ। ਪਰ ਇੱਕ ਹਫ਼ਤਾ ਹੋ ਗਿਆ, ਉਸ ਤੋਂ ਬਾਅਦ ਕੋਈ ਬੰਦਾ ਨਹੀਂ ਉਹਨਾਂ ਦਾ ਆਇਆ।
ਹੂੰ ਹੂੰ
ਕਰਮਚਾਰੀ ਆਂਦੇ ਆ, ਦੋ ਆਂਦੇ ਬੰਦੇ, ਬਾਅਦ ਚ ਬੰਦੇ ਹੋਰ ਲੈ ਕੇ ਆਉਂਦੇ ਆ ਜੀ, ਉਸ ਤੋਂ ਬਾਅਦ ਕੋਈ ਨਹੀਂ ਆਂਦਾ।
ਹੂੰ ਮਤਲਬ ਮਿੱਠੀ ਗੋਲੀ ਪਾ ਕੇ ਅ, ਪਿੰਕੂ ਸ਼ਰਮਾ ਜੀ ਚੱਲ ਜਾਂਦੇ ਤੁਹਾਡੇ ਕੋਲ?
ਮੈਂ ਕਿਹਾ ਚੋਕਲੇਟ ਵਾਲੀ ਦਿੰਦੇ ਜੀ, ਮਿੱਠੀ ਗੋਲੀ।
ਮਤਲਬ ਉਹ ਤਾਂ ਆਪਣੇ ਸ਼ਾਨ ਏਰੀਆ 'ਚ ਰਹਿੰਦੇ ਨੇ, ਵਧੀਆ ਏਰੀਆ 'ਚ ਰਹਿੰਦੇ ਨੇ, ਤੁਸੀਂ ਤੋਂ ਨਰਕਾਂ 'ਚ ਰਹਿੰਦੇ ਪਏ ਹੋ।
ਨਰਕ, ਬਹੁਤ ਹੀ ਬੁਰਾ ਹਾਲ ਹੈ ਉਹਦੇ, ਦੇਖੋ ਕਿੰਨਾ ਕਿੰਨਾ ਗੰਦ ਜੰਮਿਆ ਪਿਆ, ਨਰਕ ਹੋਇਆ ਪਿਆ, ਕੀੜੇ ਪੈ ਗਏ ਪਾਣੀ 'ਚ, ਮੱਛਰ ਜਮਾ ਹੋਏ ਪਏ, ਇੰਨਾ ਬੁਰਾ ਹਾਲ ਹੈ, ਬੱਚੇ ਬਿਮਾਰ ਹੋ ਰਹੇ ਆ।
ਹੂੰ ਹੂੰ ਹੂੰ
ਕਿੰਨਾ ਕੁ ਮਾੜਾ ਹਾਲ ਹੈ, ਬਸ ਦੱਸ ਨਹੀਂ ਸਕਦੇ।
ਹੂੰ ਜਦੋਂ ਕੋਈ ਬਿਮਾਰ ਹੋਊਗਾ, ਪਿੰਕੂ ਸ਼ਰਮਾ ਜੀ ਦਵਾਈ ਦਵਾਉਣਗੇ ਤੁਹਾਨੂੰ?
ਇਹ ਤਾਂ ਦੇਖ ਕੇ ਹੀ ਪਤਾ ਲੱਗੂਗਾ ਬੰਦੇ ਨੂੰ। ਕਿਸੇ ਨੇ ਨਹੀਂ ਆਣਾ ਜੀ, ਵੋਟਾਂ ਲੈਣ ਹੀ ਆਉਂਦੇ ਉਹਦੇ, ਮੁੜ ਕੇ ਕੋਈ ਨਹੀਂ ਆਉਂਦਾ।
ਹਾਂ, ਕਿੰਨਾ ਸਮਾਂ ਹੋ ਚੁੱਕਾ, ਪੰਜ ਛੇ ਮਹੀਨੇ ਰਹਿ ਚੁੱਕੇ, ਸ- ਕੌਂਸਲਰ ਬਣ ਚੁੱਕੇ ਨੇ ਉਹ, ਤੁਹਾਡੇ ਵਿੱਚ ਕਿੰਨੀ ਦੇਰ ਤੱਕ, ਕਿੰਨੀ ਵਾਰ ਆਏ ਨੇ ਇੱਥੇ?
ਇੱਕ ਵਾਰ ਆਇਆ ਜੀ, ਪੂਰਾ ਜੋ ਮਹੱਲਾ ਕੰਪਲੇਂਟਾਂ ਪਾ ਕੇ ਥੱਕ ਗਿਆ, ਉਸ ਤੋਂ ਬਾਅਦ ਉਹਨੂੰ ਉਰੇ ਇੱਕ ਵਾਰ ਆਇਆ, ਉਸ ਤੋਂ ਬਾਅਦ ਕੋਈ ਨਹੀਂ ਆਇਆ।
ਹੂੰ
ਛੇ ਮਹੀਨੇ ਸਿਰਫ ਇੱਕ ਗੇੜਾ ਹੀ ਮਾਰਿਆ ਉਹਨਾਂ ਨੇ, ਉਸ ਤੋਂ ਬਾਅਦ ਇੱਕ ਵਾਰੀ ਵੀ ਨਹੀਂ ਆਏ।
ਹੂੰ ਕਿਉਂ ਅਹ, ਇੱਥੇ ਲੋਕ ਨਹੀਂ ਬਸਦੇ? ਲੋਕਾਂ ਨੇ ਵੋਟਾਂ ਨਹੀਂ ਪਾਈਆਂ? ਕੀ ਨਹੀਂ ਪਾਇਆ ਤੁਸੀਂ?
ਇਹ ਤਾਂ ਜੀ ਉਹਨਾਂ ਨੂੰ ਪਤਾ ਹੋਊਗਾ, ਇਹ ਤਾਂ ਵੋਟਾਂ ਉਹਨਾਂ ਨੂੰ ਪਾਈਆਂ ਹੀ ਆ ਜੀ।
ਹੂੰ ਹੂੰ
ਨਹੀਂ ਸਰ, ਇਹ ਏਰੀਆ ਵੋਟਾਂ ਲੈਣ ਵਾਸਤੇ ਹੈ, ਕੰਮ ਕਰਨ ਵਾਸਤੇ ਏਰੀਆ ਨਹੀਂ ਹੈਗਾ।
ਕਿਉਂ ਜੀ, ਇੱਥੇ ਬੰਦੇ ਨਹੀਂ ਰਹਿੰਦੇ, ਇਨਸਾਨ ਨਹੀਂ ਰਹਿੰਦੇ?
ਸਿਰਫ ਇਹ ਵੋਟਾਂ ਨਹੀਂ ਜੀ, ਨਹੀਂ, ਉਹਨਾਂ ਕੌਂਸਲਰਾਂ ਦੀ ਨਿਗਾਹ ਦੇ ਵਿੱਚ ਇੱਥੇ ਬੰਦੇ ਨਹੀਂ ਰਹਿੰਦੇ, ਇੱਥੇ ਜਾਨਵਰ ਰਹਿੰਦੇ ਆ।
ਹੂੰ ਹੂੰ
ਤਦੇ ਤੋਂ ਇੱਥੇ ਸਫਾਈ ਕਰਨ ਨਹੀਂ ਆਉਂਦੇ।
ਹੂੰ
ਅਸੀਂ ਤਾਂ ਸ਼ਾਮ ਨੂੰ ਆਪਣੇ ਬੱਚੇ ਵੀ ਨਹੀਂ ਬਾਹਰ ਕੱਢ ਸਕਦੇ, ਇੰਨੇ ਗੰਦ ਦੇ ਵਿੱਚ ਬਿਮਾਰ ਹੋਣਗੇ ਤੇ ਕੌਂਸਲਰ ਆ ਕੇ ਦੇਖਣਗੇ? ਇਹ ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਨੂੰ ਕਰਨਾ ਚਾਹੀਦਾ ਹੈ।
ਹੂੰ ਹੂੰ ਮਤਲਬ ਕਹਿੰਦੇ ਸਮਾਰਟ ਸਿਟੀ ਬਣਾਉਣਗੇ, ਬੜੇ ਬੜੇ ਵਾਅਦੇ ਕਰਦੇ ਨੇ, ਜਦੋਂ ਆਉਂਦੇ ਨੇ ਇੱਥੇ ਹੱਥ ਬੰਨ੍ਹਦੇ ਨੇ, ਉਹ ਤੋਂ ਮਾਤਾ ਜੀ ਦੇ ਪੈਰੇ ਹੀ ਪੈਂਦੇ ਨੇ, ਹਰੇਕ ਭਰਾ ਦੇ ਹ- ਜੱਫੀ ਪਾਉਂਦੇ ਨੇ, ਕੁਛ ਕਰਦੇ ਜਦੋਂ।
ਸਾਡਾ ਕੌਂਸਲਰ ਬਹੁਤ ਹੀ ਗੰਦਾ ਹੈ, ਬਹੁਤ। ਨਹੀਂ ਬਣੇਗੀ। ਉਹ ਵੋਟਾਂ ਲੈਣ ਲਈ ਸਭ ਕੁਝ ਕਰਦੇ ਆ, ਵੋਟਾਂ ਲੈਣ ਲਈ ਕਰਦੇ ਆ ਸਭ ਕੁਝ
ਵੋਟਾਂ ਲੈਣ ਨਾਲ ਹੀ ਸਭ ਕੁਝ ਹੁੰਦਾ।
ਹੂੰ
ਭਈਆ। ਉਸ ਤੋਂ ਬਾਅਦ ਕੋਈ ਨਹੀਂ ਇੱਥੇ ਆ ਕੇ ਦੇਖਦਾ ਕਿਸ ਕੀ ਸੀਵਰੇਜ ਭਰੇ ਹੈ, ਲਾਈਟ ਦੀ ਇੱਥੇ ਪ੍ਰੋਬਲਮ ਹੈ ਜਾਂ ਵਾਟਰ ਦੀ ਪ੍ਰੋਬਲਮ ਹੈ, ਕੋਈ ਨਹੀਂ ਦੇਖਦਾ ਇੱਥੇ ਆ ਕੇ।
ਹੂੰ, ਇਹ ਗੰਦਾ ਪਾਣੀ ਜਿਵੇਂ ਤੁਹਾਡੇ ਅ, ਪੀਣ ਵਾਲੇ ਪਾਣੀ ਦੇ ਵਿੱਚ ਵੀ ਮਿਕਸ ਹੁੰਦਾ ਹੋਊਗਾ, ਮੈਨੂੰ ਲੱਗਦਾ ਬਿਮਾਰੀਆਂ ਤੁਸੀਂ ਇਹ ਆਪ
ਹਾਂਜੀ,
ਬਿਮਾਰ ਪਏ ਨੇ, ਘਰ ਘਰ ਬਿਮਾਰ ਪਏ ਨੇ,
ਪੈਦਾ ਹੁੰਦੀਆਂ ਆਣੀਆਂ ਲਗਾਤਾਰ।
ਬਿਲਕੁਲ ਭਈਆ, ਬੈਕ ਮਾਰਦੇ ਆ ਜੋ ਸੀਵਰੇਜ ਵਾਟਰ ਪਾਣੀ ਵੀ ਗੰਦਾ ਆਂਦਾ ਹੈ, ਵਿੱਚੋਂ ਇੰਨੀ ਸੀਵਰੇਜ ਦੀ ਸਮੈਲ ਆਉਂਦੀ ਹੈ ਬਹੁਤ ਜ਼ਿਆਦਾ, ਬਹੁਤ
ਘਰ ਘਰ ਬਿਮਾਰ ਪਏ ਸਾਰੇ।
ਮੈਨੂੰ ਲੱਗਦਾ ਇਹਨਾਂ ਦਾ ਕੋਈ ਡਾਕਟਰ ਨਾਲ ਕੰਟੈਕਟ ਤਾਂ ਨਹੀਂ ਹੋਣਾ ਕਿ ਮੈਂ ਪਾਣੀ ਗੰਦਾ ਕਰਾਂ ਤਾਂ ਮਰੀਜ਼ ਆਊਗਾ ਕੋਈ ਆ ਆ ਕੇ ਮੈਂ ਥੋੜਾ ਬਹੁਤਾ ਥੋੜੀ ਰਿਸ਼ਵਤ ਕਮਿਸ਼ਨ ਦੀ ਹੁੰਦੀ ਹੈ, ਇਹਨਾਂ ਦੀ ਕੋਈ ਸੈਟਿੰਗ ਤਾਂ ਲੱਗਦਾ ਮੈਨੂੰ।
ਜ਼ਿਆਦਾ। ਇਹ ਤਾਂ ਸਰ ਉਹਨਾਂ ਨੂੰ ਹੀ ਪਤਾ ਹੋਏਗਾ ਜਿਹੜਾ ਆ ਨਹੀਂ ਰਹੇ।
ਹੂੰ
ਇੰਨੀ ਦੇਰ ਹੋ ਗਈ ਸਾਨੂੰ ਕੰਪਲੇਂਟ ਕਰਦਿਆਂ ਨੂੰ।
ਤੁਸੀਂ ਕਦੋਂ ਫੋਨ ਕੀਤਾ ਸੀਗਾ, ਜਦੋਂ ਫੋਨ ਇੱਥੇ ਆਏ ਸੀਗੇ ਮੌਕੇ ਤੇ?
ਸਾਨੂੰ ਤਾਂ ਫੋਨ ਕਰਦਿਆਂ ਨੂੰ ਪੰਦਰਾਂ ਵੀਹ ਦਿਨ ਤੋਂ ਹੀ ਉੱਪਰ ਹੋ ਚੱਲੇ ਆ ਸਰ, ਕੋਈ ਵੀ ਨਹੀਂ ਆਂਦਾ।
ਹੂੰ
ਜੇ ਕੋਈ ਆਂਦਾ ਹੈ, ਦੇਖ ਕੇ ਚੱਲ ਜਾਂਦਾ ਹੈ, ਮੁੜ ਕੇ ਕੋਈ ਰਿਸਪੌਂਸ ਨਹੀਂ ਹੈ ਸਫਾਈ ਦਾ ਕੋਈ ਵੀ ਜ਼ਿਆਦਾ।
ਹੂੰ ਕਿੱਦਾਂ ਦੇ ਹਾਲਾਤ ਆ? ਤੁਸੀਂ ਇੱਥੇ ਬੜੇ ਮਾੜੇ ਹਾਲਾਤ 'ਚ ਰਹਿੰਦੇ ਪਏ ਹੋ। ਮੈਂ ਘਰ ਵੀ ਦੇਖਿਆ, ਬਹੁਤ ਡਾਊਨ ਜਿਹਾ ਘਰ ਆ, ਕਿ ਬਾਈ ਚਾਂਸ ਕੋਈ ਸੀਵਰ ਓਵਰ ਹੋ ਕੇ ਉਹਨਾਂ ਦੇ ਘਰੇ ਪਾਣੀ ਵੜ ਜਾਵੇ, ਇਹਦਾ ਕੋਈ ਜ਼ਿੰਮੇਵਾਰ ਕੌਣ ਹੋਊਗਾ?
ਇਹਦੀ ਜ਼ਿੰਮੇਦਾਰ ਭਾਜੀ ਸਰਕਾਰ ਹੋਣਗੇ ਜਾਂ ਕਾਰਪੋਰੇਸ਼ਨ ਵਾਲੇ ਹੋਣਗੇ।
ਹੂੰ
ਅਸੀਂ ਇੱਟਾਂ ਲਾ ਲਾ ਕੇ ਅੰਦਰ ਜਾ ਰਹੇ ਹਾਂ ਘਰ ਦੇ ਆਪਣੇ, ਔਰ ਮੱਛਰ ਪੈਦਾ ਹੋ ਗਏ, ਕੀੜੇ ਪੈਦਾ ਹੋ ਗਏ ਆ ਪਾਣੀ ਵਿੱਚ।
ਹੂੰ
ਬੱਚੇ ਸਾਡੇ ਬਾਹਰ ਨਹੀਂ ਆ ਸਕਦੇ, ਪਾਣੀ ਅੰਦਰੋਂ ਵੀ ਗੰਦਾ ਆ ਰਿਹਾ ਵਾ, ਸਮੈਲ ਇੰਨੀ ਆ ਰਹੀ ਹੈ ਗਲੀ ਵਿੱਚੋਂ ਕਿ ਲੰਘਣਾ ਔਖਾ ਹੋਇਆ ਪਿਆ। ਪਰ ਸਾਡੀ ਸੁਣਵਾਈ ਨਹੀਂ ਹੈਗੀ। ਅਸੀਂ ਹਰੇਕ ਨੂੰ ਫੋਨ ਕਰਕੇ ਦੇਖ ਲਿਆ।
ਹੂੰ
ਇਲੈਕਸ਼ਨ ਵੇਲੇ ਸਾਰੇ ਆਉਂਦੇ ਆ, ਉਹਨਾਂ ਨੂੰ ਉਸ ਟਾਈਮ ਇਹ ਗਲੀ ਦਾ ਪਤਾ ਹੁੰਦਾ, ਬਾਅਦ ਚ ਇਸ ਗਲੀ 'ਚ ਕੋਈ ਨਹੀਂ ਆਉਂਦਾ, ਕਿਸੇ ਨੂੰ ਨਹੀਂ ਪਤਾ ਇਸ ਗਲੀ ਦਾ।
ਮਤਲਬ ਕੌਂਸਲਰ ਅਲੱਗ ਅਲੱਗ ਨਹੀਂ ਕਹਿੰਦੇ ਕੋਈ ਅ, ਪਹਿਲਾਂ ਕਿਸੇ ਹੋਰ ਤੁਸੀਂ ਫੋਨ ਤੁਸੀਂ ਫੋਨ ਕੀਤਾ ਸੀਗਾ, ਕਿਸੇ ਅ, ਹੋਰ ਕੌਂਸਲਰ ਨੂੰ ਕੀਤਾ, ਜੋ ਮੇਰਾ ਵਾਰਡ ਨਹੀਂ ਪੈਂਦਾ, ਜੋ ਮੇਰਾ ਵਾਰਡ ਨਹੀਂ ਪੈਂਦਾ, ਪਰ ਜ਼ਿੰਮੇਵਾਰੀ ਬਣਦੀ ਨਹੀਂ ਹੈਗੀ ਇੱਥੇ ਜਿਹੜਾ ਵੀ ਅ, ਇੱਥੇ ਦਾ ਕੌਂਸਲਰ ਹੋਊਗਾ?
ਮੰਤਰੀ ਨੂੰ ਮੈਸੇਜ, ਮੰਤਰੀ
ਅਸੀਂ ਹਰਦੀਪ ਮੁੰਡੀਆਂ ਜੀ ਨੂੰ ਵੀ ਮੈਸੇਜ ਪਾਇਆ ਵਾ, ਉਹਨਾਂ ਨੇ ਮੇਰਾ ਮੈਸੇਜ ਚੱਕਿਆ ਨਹੀਂ।
ਹੂੰ
ਦੋ ਇੱਕ ਦਿਨ ਹੋ ਗਿਆ ਮੈਸੇਜ ਪਾਏ ਨੂੰ।
ਜੀ।
ਪਰ ਸਰਕਾਰ ਉਹਨਾਂ ਦੀ ਆ ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਸਾਡੇ ਮਹੱਲੇ ਦੇ ਬੰਦੇ ਪਰੇਸ਼ਾਨ ਨੇ,
ਮਿੱਠੂ ਭਾਜੀ, ਸੈਣੀ ਭਾਜੀ,
ਹੂੰ
ਵੀ ਇੰਨੀਆਂ ਵੋਟਾਂ ਉਹਨਾਂ ਦੀਆਂ, ਸਿੰਗਲ ਸਿੰਗਲ ਬੰਦੇ ਨੇ ਫੋਨ ਕਰ ਲਿਆ ਹਰੇਕ ਜਾਣੇ ਨੂੰ, ਪਰ ਕੋਈ ਸੁਣਵਾਈ ਨਹੀਂ ਹੈਗੀ, ਕੋਈ ਨਹੀਂ ਦੇਖਦਾ ਆ ਕੇ।
ਮਿੱਠੂ ਭਾਈ ਨੂੰ ਫੋਨ ਕਰ ਲਿਆ, ਸੈਣੀ ਭਾਈ ਨੂੰ ਵੀ ਫੋਨ ਕਰ ਲਿਆ, ਕਾਂਗਰਸ ਨੂੰ ਵੀ ਫੋਨ ਕਰ ਲਿਆ, ਬੀਜੇਪੀ ਵਾਲੇ ਵੀ ਆਗੇ ਚਲੇ ਗਏ, ਕੋਈ ਹੱਲ ਨਹੀਂ ਹੋਇਆ।
ਹੂੰ ਹੂੰ ਮਤਲਬ ਇੱਥੇ ਕੌਂਸਲਰ ਕਿਹੜੀ ਕਿਹੜੀ ਕਿਹੜੇ ਦਾ ਵਾ, ਬੀਜੇਪੀ ਦਾ ਕਿ ਆਮ ਦਾ, ਕਿਹਦਾ ਵਾ?
ਬੀਜੇਪੀ ਦਾ, ਬੀਜੇਪੀ ਦਾ ਜੀ।
ਸਾਨੂੰ ਤਾਂ ਪਤਾ ਹੀ ਨਹੀਂ ਕਿਹਦਾ ਹੈਗਾ ਕਿਹਦਾ ਨਹੀਂ।
ਬੀਜੇਪੀ ਦਾ ਵਾ।
ਹਾਂਜੀ,
ਮਤਲਬ ਤੁਸੀਂ ਦਫ਼ਤਰੋਂ ਤੇ ਜਾ ਕੇ ਗਏ, ਮਾਰਿਆ ਕਿਹੜਾ ਹੁੰਦਾ?
ਸਾਰੇ ਮਹੱਲੇ 'ਚ ਉਰੇ ਹੋ ਕੇ ਗਿਆ ਜੀ ਉਹ, ਉਰੇ ਹਫਤਾ ਪਹਿਲੇ ਹੋ ਕੇ ਗਿਆ, ਤਾਂ ਵੀ ਕੰਮ ਨਹੀਂ ਕੀਤਾ।
ਹੂੰ ਮਤਲਬ ਹਫਤਾ ਹੋ ਗਿਆ, ਇੰਨਾ ਚਿਰ ਹੋ ਗਿਆ ਹਫਤੇ ਹਫਤੇ ਦੇ ਵਿੱਚ ਵਿੱਚ।
ਉਹ ਤਾਂ ਕਹਿੰਦੇ ਸੀ ਸ਼ਾਮ ਨੂੰ ਹੀ ਕੰਮ ਹੋ ਜਾਏਗਾ, ਪਰ ਹੋਇਆ ਨਹੀਂ।
ਹੂੰ ਕਿਵੇਂ ਲੱਗਦਾ ਵਾ, ਮਤਲਬ ਮਾੜੇ ਹਾਲਾਤ ਹੀ ਆ?
ਮੈਨੂੰ ਤਾਂ ਲੱਗਦਾ ਨਹੀਂ ਕੰਮ ਹੋਊਗਾ ਉਰੇ, ਮੁਸ਼ਕਲ ਹੀ ਹੈ।
ਹੂੰ ਤੇ ਜੇ
ਕਾਰਪੋਰੇਸ਼ਨ ਕਾਰਪੋਰੇਸ਼ਨ ਵਾਲੇ ਆਉਂਦੇ ਆ, ਗੇੜਾ ਮਾਰ ਕੇ ਚਲੇ ਜਾਂਦੇ ਆ। ਹਾਂਜੀ, ਬੰਦੇ ਲੈ ਕੇ ਆਉਂਦੇ, ਮੁੜ ਕੇ ਆਉਂਦੇ ਹੀ ਨਹੀਂ ਇਹ।
ਜੇ ਕੰਮ ਨਾ ਹੋਇਆ ਕੀ ਕਰੋਗੇ ਅੱਗੇ, ਪ੍ਰੋਸੀਜਰ ਕੀ ਹੋਊਗਾ ਤੁਹਾਡਾ?
ਧਰਨਾ ਲਾਵਾਂਗੇ ਜੀ ਉੱਥੇ ਜਾ ਕੇ,
ਫਿਰ ਧਰਨੇ ਲਾਵਾਂਗੇ, ਕੀ ਕਰਾਂਗੇ?
ਹੂੰ ਹੂੰ ਹੂੰ
ਧਰਨਾ ਲਾਵਾਂਗੇ ਜੀ ਉੱਥੇ ਜਾ ਕੇ ਕਾਰਪੋਰੇਸ਼ਨ ਦੇ ਅੱਗੇ ਪੂਰੇ, ਫਿਰ ਤਾਂ ਸੁਣਵਾਈ ਕਰਨਗੇ ਜੀ ਇਹ। ਅਸੀਂ ਬੱਚੇ ਥੋੜ੍ਹਾ ਜੀ ਆਪਣੇ ਬਿਮਾਰ ਕਰਨੇ ਆ, ਹੁਣ ਤੁਹਾਡੇ ਸਾਹਮਣੇ ਹੀ ਆ ਜੀ, ਦੇਖ ਲਓ ਕੀ ਪ੍ਰੋਬਲਮ।
ਬਹੁਤ ਬੁਰਾ ਹਾਲ ਹੈ, ਤੁਸੀਂ ਆਪ ਦੇਖੋ। ਮਾਤਾ ਜੀ ਕੀ ਕਹਿਣਾ ਚਾਹੋਗੇ ਕਿ ਇੰਨੇ ਹਾਲਾਤ ਆ, ਮਾੜੇ ਹਾਲਾਤ ਨੇ, ਮਾੜੇ ਨਰਕ ਦੇ ਵਿੱਚ ਰਹਿੰਦੇ ਹੋ ਕਹਿੰਦੇ?
ਨਰਕ ਜਾਂਦੇ ਆ, ਕਦੀ ਵੋਟਾਂ ਪਵਾਉਣ ਦਾ ਹੱਥ ਜੋ ਪੈਰ ਜੋੜ ਜੋੜ ਕੇ ਹਰੇਕ ਬੰਦਾ ਆਉਂਦਾ।
ਹੂੰ
ਹੁਣ ਨਾਲੇ ਸੀਵਰੇਜ ਸਾਫ਼ ਕਰਾਉਣ ਨੂੰ ਕੋਈ ਵੀ ਨਹੀਂ ਆਇਆ।
ਹੂੰ
ਸਾਡੇ ਮਕਾਨ ਗਿਰ ਗਿਆ, ਕੌਣ ਭਰੂਗਾ ਇੱਥੇ?
ਹੂੰ
ਸਾਡੇ ਅੰਦਰ ਪਾਣੀ ਜਾਂਦਾ, ਦੱਸੋ ਕਿੱਦਾਂ ਰੋਕੀਏ ਅਸੀਂ?
ਹੂੰ
ਇਹਨਾਂ ਨੂੰ ਤਾਂ ਹੈ ਹੀ ਨਹੀਂ ਸ਼ਰਮ, ਇਹ ਤਾਂ ਆਪਣੇ ਵਧੀਆ ਕੋਠੀਆਂ 'ਚ ਬੈਠੇ ਨੇ, ਨੋਟ ਕਮਾ ਰਹੇ ਨੇ, ਬੈਠੇ ਨੇ।
ਹੂੰ
ਜਮਾਦਾਰ ਭੇਜ ਦਿੰਦੇ ਨੇ, ਅਗਲੇ ਪੈਸੇ ਮੰਗਦੇ, ਬੁੱਕ ਬੁੱਕ ਕਿੱਥੋਂ ਦਈਏ ਪੈਸੇ, ਗਰੀਬ ਲੋਕ।
ਜਮਾਦਾਰ ਜਦੋਂ ਦਾ ਹੱਕ ਆ ਜੀ, ਉਹ ਸਰਕਾਰੀ ਹੈ, ਤੁਹਾਡੇ ਪੈਸਿਆਂ ਤੋਂ ਜਦੋਂ ਸੈਲਰੀਆਂ ਮਿਲਦੀਆਂ, ਤੁਹਾਡੇ ਕੋਲ ਕਿਉਂ ਪੈਸੇ ਮੰਗਦੇ ਨੇ ਉਹ?
ਸਾਡੇ ਤਾਂ ਪਤਾ ਨਹੀਂ ਕਿਉਂ ਮੰਗਦੇ ਨੇ, ਪ੍ਰਾਈਵੇਟ ਬੰਦੇ ਆਉਂਦੇ ਨੇ,
ਸਾਡੇ ਕੋਲ ਪ੍ਰਾਈਵੇਟ ਬੰਦੇ ਹੀ ਬੁਲਾਏ ਸੀਗੇ, ਪ੍ਰਾਈਵੇਟ ਬੰਦੇ ਬੁਲਾਏ ਸੀਗੇ, ਉਹ ਪੈਸੇ ਮੰਗ ਰਹੇ ਸੀਗੇ।
ਹੂੰ ਹੂੰ ਅੱਛਾ,
ਹਜ਼ਾਰ ਹਜ਼ਾਰ ਰੁਪਏ ਗਟਰ ਮੰਗਦੇ ਪ੍ਰਾਈਵੇਟ ਬੰਦੇ, ਹਜ਼ਾਰ ਰੁਪਏ ਗਟਰ ਦਾ ਪ੍ਰਾਈਵੇਟ ਬੰਦੇ ਆਏ ਸੀਗੇ, ਉਹ ਹਜ਼ਾਰ ਰੁਪਏ ਗਟਰ ਮੰਗਦੇ ਸੀ।
ਇੱਕ ਗਟਰ ਦਾ ਹਜ਼ਾਰ ਰੁਪਈਆ ਜੀ। ਤੇ ਜੇ ਭਾਜੀ ਦੇਖੋ ਤੁਸੀਂ ਵੋਟ ਪਾਈ ਆ, ਕੌਂਸਲਰ ਨੂੰ ਬੁਲਾਓ ਮੌਕੇ ਤੇ, ਕੌਂਸਲਰ ਨੂੰ ਕਹੋ ਪੈਸੇ ਦੇਣ ਦੀ ਲੋੜ ਨਹੀਂ ਹੈਗੀ।
ਉਹ ਵੀ ਭਾਈ ਤੁਹਾਨੂੰ ਤੁਹਾਨੂੰ ਤਾਂ ਤੁਹਾਨੂੰ ਤੁਹਾਨੂੰ ਤਾਂ ਹੀ ਬੁਲਾਇਆ ਨਾ ਸੀ।
ਸਾਰੇ ਬਹਿ ਗਏ ਲੈ ਕੇ ਵੋਟਾਂ।
ਹਜ਼ਾਰ ਹਜ਼ਾਰ ਰੁਪਏ ਕਿੱਥੋਂ ਗਟਰ ਦਈਏ? ਵੀਹ ਪੱਚੀ ਗਟਰ ਹੈ, ਹਜ਼ਾਰ ਹਜ਼ਾਰ ਰੁਪਏ ਕਿੱਥੋਂ ਦਈਏ?
ਹੂੰ
ਬੱਚੇ ਪਹਿਲੇ ਜਾਣ ਗਟਰ ਸਾਹਿਬ ਕਹਿੰਦੇ ਹਜ਼ਾਰ ਹਜ਼ਾਰ ਰੁਪਏ ਦਈਏ, ਬਹੁਤ ਔਖੇ ਸੀ।
ਹੂੰ
ਤਾਂ ਹੀ ਤੁਹਾਨੂੰ ਬੁਲਾਇਆ, ਤੁਹਾਡਾ ਤਾਂ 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 ਸਹਾਰਾ ਲਿਆ ਤੁਹਾਡਾ।
ਤੁਸੀਂ ਦੇਖ ਰਹੇ ਹੋ ਮਹੱਲਾ ਵਾਸੀ ਪੂਰਾ ਨਾਲ ਆ, ਧਰਨਾ ਪ੍ਰਦਰਸ਼ਨ ਕਰ ਰਹੇ ਸੀ। ਕਿਵੇਂ ਦੇ ਮਾਤਾ ਜੀ, ਮਤਲਬ ਹਾਲਾਤ ਦੇ ਜਿਵੇਂ ਦੇਖੇ ਆ, ਕੱਲੇ ਕੱਲੇ ਘਰ ਦੇ ਬਾਹਰ ਇੰਨਾ ਨਾ ਪਾਣੀ ਖੜਾ ਹੋਇਆ, ਮਤਲਬ ਟਾਇਲਟ ਲੋਕਾਂ ਦੀ ਬਾਹਰ ਆਈਆਂ ਹੋਈਆਂ ਨੇ, ਸਭ ਕੁਝ ਹੋਇਆ ਪਿਆ ਵਾ, ਗੰਦਾ ਨਰਕ ਦੀ ਜ਼ਿੰਦਗੀ ਆ, ਕਿਵੇਂ ਕਹਿੰਦੇ ਹੋ?
ਸਰਕਾਰ ਤੇ ਸਫਾਈ ਅਭਿਆਨ ਚਲਾਉਂਦੀ ਹੈ, ਲੇਕਿਨ ਇੱਥੇ ਦੇ ਹਾਲਾਤ ਦੇਖ ਕੇ ਲੱਗਦਾ ਨਹੀਂ ਵੀ ਉਹ ਸਫਾਈ ਅਭਿਆਨ ਜਿਹੜੇ ਹੈ ਕਾਮਯਾਬ ਨੇ, ਕਿਉਂਕਿ ਅਸੀਂ ਤਾਂ ਨਰਕ ਵਿੱਚ ਰਹਿ ਰਹੇ ਹਾਂ ਔਰ ਡੇਂਗੂ ਫੈਲਣ ਦਾ ਪੂਰਾ ਪੂਰਾ ਅੰਦੇਸ਼ਾ ਹੈਗਾ।
ਜੀ? ਹੂੰ ਹੂੰ
ਇਸ ਕਰਕੇ ਪਲੀਜ਼ ਅਸੀਂ ਰਿਕੁਐਸਟ ਕਰਦੇ ਹਾਂ, ਜਿਸ ਤਰ੍ਹਾਂ ਮਰਜ਼ੀ ਹੋ ਕੇ ਸਾਡੇ ਇੱਥੇ ਦੀ ਸਫਾਈ ਕਰਵਾਈ ਜਾਵੇ ਤਾਂ ਕਿ ਸਾਰੀ ਜਨਤਾ ਜਿਹੜੀ ਸੁੱਖ ਦਾ ਸਾਹ ਲੈ ਸਕੇ।
ਹੂੰ ਮਤਲਬ ਮਾਤਾ ਜੀ ਜੇ ਜੇ ਅੱਗੇ ਨਾ ਉਹਨਾਂ ਨੇ ਕੰਮ ਕਰਵਾਇਆ ਕੀ ਕਰੋਗੇ, ਅਗਲਾ ਪ੍ਰੋਸੀਜਰ ਕੀ ਹੋਊਗਾ, ਕਿੱਥੇ ਕਿੱਥੇ ਧਰਨਾ ਪ੍ਰਦਰਸ਼ਨ ਕਰੋਗੇ?
ਇਹ ਤਾਂ ਹੁਣ ਅਸੀਂ ਕਹਿ ਨਹੀਂ ਸਕਦੇ ਵੀ ਅਸੀਂ ਕੀ ਕੀ ਕਰ ਸਕਦੇ ਹਾਂ, ਲੇਕਿਨ ਇੰਨਾ ਜ਼ਰੂਰ ਹੈ ਕਿ ਹਾਲੇ ਤਾਂ ਅਸੀਂ ਭਾਈਬੰਦੀ ਨਾਲ ਚੱਲ ਰਹੇ ਹਾਂ ਕਿ ਸਾਡਾ ਸਾਡੇ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ।
ਹੂੰ
ਉਸ ਤੋਂ ਬਾਅਦ ਫਿਰ ਪਤਾ ਨਹੀਂ ਕੀ ਕੀ ਹੋਏਗਾ। ਇਹ ਤਾਂ ਜਿਸ ਤਰ੍ਹਾਂ ਜਨਤਾ ਦੇ ਵਿੱਚ ਰੋਸ਼ ਹੈ ਅਤੇ ਰੋਸ਼ ਦੇ ਵਿੱਚ ਆ ਕੇ ਅਸੀਂ ਕੀ ਕੁਝ ਕਰ ਸਕਦੇ, ਜਨਤਾ ਬਹੁਤ ਕੁਝ ਕਰ ਸਕਦੀ ਹੈ।
ਹੂੰ
ਅਗਰ ਉਹ ਜਿਤਾਉਣਾ ਜਾਣਦੀ ਹੈ, ਹਰਾਉਣਾ ਵੀ ਜਾਣਦੀ ਹੈ।
ਠੀਕ ਹੈ, ਇਹ ਲੋਕਾਂ ਦਾ ਕੀ ਕਹਿਣਾ ਸੀਗਾ। ਦੇਖੋ ਤੁਸੀਂ ਹਾਲਾਤ ਦੇਖੋ ਜੀ, ਅੱਜ ਮਾੜੇ ਸਾਰਾ ਭਰਾ ਮਹੱਲਾ ਇਕੱਠਾ ਹੋ ਕੇ ਖੜਾ ਹੋਇਆ ਵਾ। ਇਹਦੇ ਬਾਰੇ ਪਾਣੀ ਦਾ ਇੰਨਾ ਨਿਕਾਸੀ ਖਰਾਬ ਆ, ਪਾਣੀ ਪੀਣ ਵਾਲਾ ਵੀ ਤੁਹਾਡਾ ਖਰਾਬ ਹੋਣਾ ਵਾ, ਤੇ ਲੋਕ ਕਈਆਂ ਦੇ ਘਰੇ ਫਿਲਟਰ ਲੱਗਿਆ ਹੋਣਾ, ਕਈਆਂ ਦੇ ਘਰੇ ਨਹੀਂ ਲੱਗਿਆ ਹੋਣਾ, ਪਰ ਲੋਕ ਬਿਮਾਰ ਲੋਕ ਬਿਮਾਰ ਹੋ ਸਕਦੇ ਆ, ਤਾਂ ਕੀ ਕਹਿਣਾ?
ਫਿਲਟਰ ਦਾ ਪਾ- ਸਾਡਾ ਪੀਣ ਵਾਲਾ ਪਾਣੀ ਗੰਦਾ ਆ ਰਿਹਾ, ਜਿਸੇ ਕਰਕੇ ਫਿਲਟਰ ਵੀ ਅੱਜ ਕੱਲ੍ਹ ਖਰਾਬ ਹੀ ਹੋ ਰਹੇ ਆ। ਫਿਲਟਰ ਦਾ ਵੀ ਕੰਮ ਕਰਨੀ ਨਹੀਂ ਕੰਮ ਕਰ ਰਹੇ।
ਹੂੰ
ਉੱਤੋਂ ਦੀ ਸਾਡੀ ਗਲੀ ਦੇ ਵਿੱਚ ਬੱਚੇ ਖੇਡਦੇ ਨੇ, ਉਹ ਬੱਚੇ ਵੀ ਅੱਜ ਕੱਲ੍ਹ ਸੀਵਰੇਜ ਦੇ ਵਿੱਚ, ਪਾਣੀ ਦੇ ਵਿੱਚ ਇੱਕ ਦੋ ਬੱਚੇ ਗਿਰੇ ਨੇ ਔਰ ਮੱਛਰ ਇੰਨਾ ਪੈਦਾ ਹੋ ਰਿਹਾ ਵੈ। ਤੇ ਬਾਰਿਸ਼ ਆਉਣ ਦੀ ਸੰਭਾਵਨਾ, ਤੁਹਾਨੂੰ ਪਤਾ ਅੱਜ ਕੱਲ੍ਹ ਮੌਸਮ ਵੀ ਖਰਾਬ ਹੈ ਔਰ ਬਾਰਿਸ਼ ਵੀ ਆ ਰਹੀ ਹੈ, ਜਿਸਦੇ ਕਰਕੇ ਸਾਡੇ ਅੰਦਰ ਰਸੋਈ ਵਿੱਚ ਜਾਂ ਟੋਇਲਟ ਵਿੱਚ ਪਾਣੀ ਖੜਾ ਹੋ ਜਾਂਦਾ, ਜਿਹਦੇ ਕਰਕੇ ਸਾਨੂੰ ਅੰਦਰ ਦੀ ਸਫਾਈ ਕਰਨੀ ਬਹੁਤ ਮੁਸ਼ਕਲ ਹੋ ਗਈ ਹੈ। ਫਿਰ ਅਸ- ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਹੈ, ਉਹ ਪਾਣੀ ਨਿਕਲਦਾ ਵੀ ਨਹੀਂ ਹੈ। ਇਸ ਕਰਕੇ ਸਾਨੂੰ ਇੰਨੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਨੂੰ ਕਿੰਨੀ ਵਾਰ ਅਸੀਂ ਕੰਪਲੇਨ ਕਰ ਚੁੱਕੇ ਕਿ ਸਾਡੇ ਸੀਵਰੇਜ ਸਾਫ਼ ਕਰ ਦਿਓ, ਲੇਕਿਨ ਕਿਸੇ ਨੇ ਨਹੀਂ ਸਾਡੀ ਸੁਣਵਾਈ ਕੀਤੀ।
ਗਟਰ ਬੰਦ ਹੋਣ ਤੋਂ ਪਾਣੀ।
ਸੋ ਆਪਾਂ ਪਿੰਕੂ ਜੀ ਜੋ ਕੌਂਸਲਰ ਨੇ ਇੱਥੇ, ਤਾਂ ਉਹਨਾਂ ਦਾ ਪੱਖ ਲੈਂਦੇ ਆ, ਗੱਲਬਾਤ ਵੀ ਕਰਦੇ ਆ ਤੇ ਉਹਨਾਂ ਦਾ ਕੀ ਕਹਿਣਾ ਵਾ। ਪਿੰਕੂ ਜੀ ਬੋਲ ਰਹੇ ਹੋ, ਸ਼ਰਮਾ ਜੀ ਕੌਂਸਲਰ ਸਾਹਿਬ?
ਜੀ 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 ਬੋਲੋ
ਸਰ, ਪੱਤਰਕਾਰ ਸੰਧੂ ਗੱਲ ਕਰ ਰਿਹਾ ਸਰ।
ਜੀ ਭਾਈ ਸਾਹਿਬ।
ਸਰ, ਇੱਕ ਨਾ ਮਹੱਲਾ ਵਾਸੀ ਬਹੁਤ ਜ਼ਿਆਦਾ ਧਰਨਾ ਪ੍ਰਦਰਸ਼ਨ ਕਰ ਰਹੇ ਸੀਗੇ ਕਿ ਪਾਣੀ ਬਹੁਤ ਜ਼ਿਆਦਾ ਖਰਾਬ ਆ।
ਕਿੱਥੇ ਜੀ?
ਬੇਅੰਤ ਕਲੋਨੀ ਸਰ।
ਇਹਨਾਂ ਨੇ ਜਾਣਕਾਰੀ ਤੇ ਦਿੱਤੀ ਕੋਈ।
ਸਰ, ਉਹ ਕਹਿੰਦੇ ਉਹਨਾਂ ਨੇ ਕਿਹਾ ਵਾ ਕਿ ਹਫਤਾ ਹੋ ਗਿਆ ਕੌਂਸਲਰ ਸਾਹਿਬ ਦੇਖਦੇ ਪਏ ਨੇ, ਹਫਤੇ ਦੇ ਵਿੱਚ ਵਿੱਚ ਕੋਈ ਰਿਜ਼ਲਟ ਨਹੀਂ ਮਿਲਿਆ ਸਰ ਤੁਹਾਨੂੰ?
ਬੇਅੰਤ ਕਲੋਨੀ ਕਿੱਥੇ ਗਈ?
ਕੋਈ ਕਾਰਪੋਰੇਸ਼ਨ ਕਾਰਪੋਰੇਸ਼ਨ ਵਾਲਾ ਕੋਈ ਸਰ ਮਿਲਿਆ ਨਹੀਂ ਤੁਹਾਨੂੰ?
ਨਹੀਂ, ਰਿਜ਼ਲਟ ਕਿਉਂ ਨਹੀਂ ਆਇਆ ਇੱਥੇ? ਨਹੀਂ ਮਿਲੇ ਕਿਉਂ? ਕਾਰਵਾਈ ਤਾਂ ਹੋਈ ਹੈ। ਕਿੱਥੇ, ਕਿ- ਕਿਹੜੀ ਸਾਈਡ ਕਿੱਥੇ ਹੈ ਪ੍ਰੋਪਰਲੀ?
ਸਰ, ਇੱਥੇ ਤਾਂ ਇੱਦਾਂ ਦੇ ਹਾਲਾਤ ਲੱਗਦੇ ਨੇ, ਕੋਈ ਲੋਕ ਇੱਥੇ ਲੱਗਦਾ ਮੈਨੂੰ ਰਹਿੰਦੇ ਨਹੀਂ ਹੋਣੇ, ਲੱਗਦਾ ਮੈਨੂੰ ਇੱਥੇ ਹਫਤੇ ਤੋਂ ਕਿੰਨੀ ਕਿੰਨੀ ਗਾਰ ਜੰਮੀ ਪਈ ਆ, ਲੋਕਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੋਇਆ।
ਬੇਅੰਤ
ਤੁਸੀਂ ਇੱਥੇ ਆ ਕੇ ਹਾਲਾਤ ਦੇਖੇ ਸਰ?
ਕਿਹੜੇ ਬੇਅੰਤ ਕਲੋਨੀ ਕਿੱਥੇ ਦੀ ਕਹਿ ਰਹੇ ਹੋ ਤੁਸੀਂ?
ਹੁਣ ਤੁਸੀਂ ਸਰ ਤੁਹਾਨੂੰ ਆਪਣਾ ਏਰੀਆ ਵੀ ਨਹੀਂ ਪਤਾ ਸਰ, ਬੇਅੰਤ ਕਲੋਨੀ ਜਦੋਂ ਤੁਸੀਂ ਮਹੱਲਾ ਨਿਵਾਸੀ ਕਹਿ ਰਹੇ ਨੇ, ਪਰ ਸਾਡਾ ਨਹੀਂ ਕਹਿਣਾ, ਮਹੱਲਾ ਨਿਵਾਸੀ ਦਾ ਕਹਿਣਾ ਵਾ ਜਦੋਂ ਇਹ ਵੋਟਾਂ ਲੈਣ ਆਉਂਦੇ ਨੇ ਉਦੋਂ ਹੱਥ ਬੰਨ੍ਹ ਕੇ ਸਾਡੇ ਕੋਲ ਕਹਿੰਦੇ ਨੇ ਕੋਈ ਵੀ ਕੰਮ ਕਰਵਾਓ ਤਾਂ ਇਹ ਕੰਮ ਬੁਰੀ ਹੋਊਗਾ। ਹੁਣ ਤੁਸੀਂ ਆਪਣਾ ਏਰੀਆ ਵੀ ਨਹੀਂ ਸਰ ਪਛਾਣਦੇ ਪਏ।
ਨਹੀਂ, ਬੇਅੰਤ ਕਲੋਨੀ ਕਿਹੜੀ ਗਲੀ ਕਹਿ ਰਹੇ ਹੋ ਉੱਥੇ ਦੱਸੋ, ਕਿੱਥੇ? ਸੀਤਲਾ ਮਾਤਾ ਮੰਦਿਰ ਦੇ ਕੋਲ ਕਿੱਥੇ ਕਹਿ ਰਹੇ ਹੋ?
ਇਹਦਾ ਸ਼ੀਤਲਾ ਮਾਤਾ ਮੰਦਿਰ ਆ ਸਰ, ਸ਼ੀਤਲਾ ਮਾਤਾ ਮੰਦਿਰ ਆ ਜਿੱਥੇ।
ਅੱਗੇ ਫੈਕਟਰੀ ਵਾਲੀ ਜਾ ਕੇ ਆਇਓ।
ਹਾਂ, ਇੱਦਾਂ ਦੱਸੋ ਨਾ ਤੁਸੀਂ, ਪਰਟੀਕੂਲਰ ਦੱਸੋ ਨਾ। ਹਾਂ, ਸੀਤਲਾ ਸੀਤਲਾ ਮੰਦਰ ਮੰ- ਅਹ ਉੱਥੇ ਨਾ ਜੀ ਕੰਪਲੇਂਟ ਦੇਖੀ ਸੀ, ਕਰਵਾਈ ਸੀ, ਲਾਈਨ ਚੱਲ ਪਈ ਸੀਗੀ।
ਜੀ ਸਰ, ਉਹੀ ਤਾਂ ਕਹਿ ਰਿਹਾ
ਨਹੀਂ ਚੱਲੀ, ਨਹੀਂ ਚੱਲੀ।
ਜੀ ਸਰ।
ਫਿਰ ਜਦ
ਹੂੰ ਠੀਕ ਹੈ ਸਰ।
ਸਰ ਦੋ ਦਿਨ ਮੁ- ਦੋ ਦਿਨ ਮੁੰਡੇ ਉੱਥੇ ਲੱਗੇ ਰਹੇ।
ਹਾਂਜੀ।
ਠੀਕ ਹੈ, ਲਾਈ- ਉਹਨਾਂ ਮੁੰਡਿਆਂ ਨੇ ਮੈਨੂੰ ਰਿਪੋਰਟ ਦਿੱਤੀ ਹੈ ਕਿ ਉਹ ਲਾਈਨ ਚੱਲ ਪਈ। ਮੈਂ ਖੁਦ ਜਾ ਕੇ ਵੀ ਦੇਖ ਕੇ ਆਇਆ ਥਾ।
ਹੂੰ
ਉਹਨਾਂ ਮੁੰਡਿਆਂ ਨੂੰ ਸਾਈਡ ਤੇ ਲਗਾ ਕੇ ਖੁਦ ਮਸ਼ੀਨ ਵੀ ਲਗਵਾ ਕੇ ਮਸ਼ੀਨ ਮੰਗਵਾਈ ਸੀ, ਮਸ਼ੀਨ ਵੀ ਲੱਗੀ ਸੀਗੀ, ਜੈਟਿੰਗ ਮਸ਼ੀਨ ਨਾਲ ਕਰਵਾਇਆ ਸੀਗਾ।
ਹੂੰ
ਫਿਰ ਉਹ ਐਕਚੁਅਲੀ ਇੱਦਾਂ ਹੈ ਕਿ ਸਾਡੇ ਜਿਹੜਾ ਵਾਰਡ ਦੀ ਹੱਦ ਹੈਗੀ ਨਾ, ਉੱਥੇ ਬਾਈ ਨੰਬਰ ਵਾਰਡ ਵਾਲੇ ਪਾਸੇ ਨੂੰ ਇਹਨਾਂ ਦੀ ਲਾਈਨ ਜਾਂਦੀ ਹੈ, ਤਾਂ ਉਹ ਲਾਈਨ ਬਾਈ ਨੰਬਰ ਵਾਰਡ ਦੀ ਬੰਦ ਸੀਗੀ।
ਜੀ।
ਉਹ ਨੋਟਿਸ ਉਹਨਾਂ ਦੇ ਲਿਆਤੀ ਹੋਈ ਹੈ, ਉਹਨੂੰ ਅੱਜ ਉਹ ਉਹਨੂੰ ਕਲੀਨ ਸ਼ਾਮ ਤੱਕ ਕਲੀਨ ਕਰਾ ਦੇਣਗੇ।
ਹੂੰ ਸਰ, ਸ਼ਾਮ ਤੱਕ ਕਲੀਅਰ ਹੋ ਜਾਊਗਾ?
ਕਿਉਂਕਿ ਦੂਸਰਾ
ਸਰ, ਸ਼ਾਮ ਤੱਕ ਕਲੀਅਰ ਹੋ ਜਾਊਗਾ ਅੱਜ?
ਇਹੀ ਤਾਂ ਕਿਹਾ ਮੈਂ ਤੁਹਾਨੂੰ,
ਜੀ ਜੇ ਸਰ ਇਹ ਇਹ ਤੁਹਾਡਾ ਲਾਈਵ ਲਾਈਵ ਚੱਲਦਾ ਪਿਆ, ਖਬਰ ਚੱਲਦੀ ਪਈ ਆ, ਵਿਦ ਰਿਕਾਰਡ ਚ ਔਰ ਰਿਕਾਰਡਿੰਗ ਹੋ ਰਹੀ ਹੈ ਸਰ ਤੁਹਾਡੀ।
ਇਹੀ ਕਿਹਾ ਮੈਂ, ਇਹ ਮੈਂ ਕਿਹਾ ਕੋਈ ਮੇਰੀ ਗੱਲ ਸੁਣੋ, ਮੈਂ ਕਾਰਪੋਰੇਸ਼ਨ ਦੇ ਜੇਈ ਸਾਹਿਬ ਨੂੰ ਨੋਟਿਸ ਲਿਆਤਾ ਹੈ ਕਿ ਉਹ ਜਿਹੜਾ ਬਾਈ ਨੰਬਰ ਵਾਰਡ ਹੈ ਉਹਦੀ ਵਾਲੀ ਲਾਈਨ ਜਿਹੜੀ ਹੈ ਉਹ ਖੁਲਵਾਓ, ਠੀਕ ਹੈ ਨਾ ਜੀ।
ਜੀ ਜੀ
ਆਪ ਹੁਣ ਜਿਹਦੇ ਮੂਹਰੇ ਦਾ ਸਿਰਾ ਹੀ ਬੰਦ ਹੋਊਗਾ।
ਸਰ, ਕਿੰਨੀ ਦੇਰ ਤੱਕ ਕਿੰਨੀ ਦੇਰ ਕਿੰਨੀ ਦੇਰ ਤੱਕ ਤੁਹਾਡੇ ਇੱਥੇ ਅ, ਮੁਲਾਜ਼ਮ ਪਹੁੰਚ ਜੂਗੇ ਜਦੋਂ ਤੱਕ ਕਾਰਪੋਰੇਸ਼ਨ ਵਾਲੇ?
ਦੇਖੋ ਇਹ ਤਾਂ ਉੱਧਰ ਹੁਣ ਜੇਈ ਸਾਹਿਬ ਨੂੰ ਪੁੱਛੋ ਤੁਸੀਂ, ਉਹਨਾਂ ਦਾ ਐਸ ਕਮਲ ਐਸਡੀਓ ਦਾ ਬਿਆਨ ਲੈ ਲਓ।
ਮਤਲਬ ਸਰ ਤੁਸੀਂ ਕੌਂਸਲਰ ਹੋ ਕੇ ਤੁਸੀਂ ਇੰਨਾ ਕੰਮ ਨਹੀਂ ਕਰ ਸਕਦੇ? ਆਪਾਂ ਆਪਾਂ ਨੂੰ ਕੰਮ ਕੀ ਹੁੰਦੇ ਨੇ ਕੌਂਸਲਰਾਂ ਕੋਲ ਕਿ ਇ- ਇੱਕ ਮਿੰਟ ਸਰ, ਮੇਰੀ ਗੱਲ ਦਾ ਜਵਾਬ ਦਿਓ ਸਰ।
ਸਰ ਤੁਸੀਂ ਮੇਰੀ ਮੈਂ ਭਰਾ ਜੀ ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਸੁਣੋ ਭਰਾ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲੇ।
ਇੱਕ ਇੱਕ ਮਿੰਟ ਸਰ, ਮੇਰੀ ਗੱਲ ਦਾ ਜਵਾਬ। ਤੁਸੀਂ ਕੌਂਸਲਰ ਹੋ ਕੇ ਜਦੋਂ ਬੰਦਾ ਆਪਣੇ ਹੁਣ ਅਸੀਂ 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 ਪੱਤਰਕਾਰ ਹੋ ਕੇ ਇੱਕ ਜੇਈ ਸਾਹਿਬ ਨੂੰ ਫੋਨ ਕਰੀਏ, ਕੌਂਸਲਰ ਦਾ ਕੋ- ਕੋਈ ਹੱਕ ਨਹੀਂ ਹੁੰਦਾ ਸਰ ਕਿ ਇਹ ਇੱਥੇ ਮਹੱਲਾ ਮਹੱਲਾ ਕਾਹਦੇ ਕੌਂਸਲਰ ਵੋਟਾਂ ਤੁਸੀਂ ਕਾਹਦੇ ਲਈ ਲੈਂਦੇ ਹੋ ਸਰ?
ਨਹੀਂ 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 ਤੁਸੀਂ ਗੱਲ ਗੱਲ ਸੁਣਦੇ ਵੀ ਹੋ ਭਰਾ ਜੀ ਕਿ ਨਹੀਂ ਸੁਣਦੇ ਹੋ?
ਹੂੰ
ਗੱਲ ਤਾਂ ਸੁਣੋ, ਮੀਡੀਆ ਚੈਨਲ ਹੋ ਤੁਸੀਂ, ਸੁਣ ਤਾਂ ਲਓ ਸਾਡੀ, ਸਾਡਾ ਪੱਖ ਵੀ ਸੁਣੋ।
ਜੀ ਜੀ ਬਿਲਕੁਲ ਜੀ।
ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਨਾਲ ਗੱਲ ਹੋਈ ਹੈ ਮੇਰੀ ਸਵੇਰੇ, ਉਹਨਾਂ ਨੂੰ ਦੱਸਤਾ ਸੀ, ਉਹਨਾਂ ਨੇ ਕਿਹਾ ਵੀ ਸ਼ਾਮ ਤੱਕ ਕਰਵਾ ਦੇਂਗੇ। ਔਰ ਕੋਈ ਹੋਰ ਵੀ ਨਿਊਜ਼ ਚੈਨਲ ਵਾਲਾ ਆਏ ਸੀ, ਖਬਰਸਾਰ ਵਾਲੇ, ਉਹਨਾਂ ਨੂੰ ਮੈਂ ਲਾਈਵ ਉਹਨਾਂ ਨੂੰ ਲਾਈਨ ਤੇ ਲੈ ਕੇ ਉਹਨਾਂ ਨੇ ਗੱਲ ਵੀ ਕਰਾਤੀ।
ਜੀ ਜੀ ਜੀ
ਹੁਣ ਉਸ ਤੋਂ ਬਾਅਦ ਮੇਰੇ ਤੋਂ ਕੀ, ਮੈਂ ਖੁਦ ਜਾ ਕੇ ਇਹਨਾਂ ਦੀ ਸਮੱਸਿਆ ਨੂੰ, ਮੈਨੂੰ ਮੁੰਡਿਆਂ ਨੇ ਦੱਸਿਆ ਵੀ ਲਾਈਨ ਚੱਲ ਪਈ ਹੈ, ਪਰ ਅੱਗੇ ਜਾ ਕੇ ਉਹਨਾਂ ਨੇ ਸਾਹਮਣੇ ਫਿਰ ਦੱਸਿਆ ਮੈਨੂੰ ਕਿ ਅੱਗੇ ਜਾ ਕੇ ਉਹਨਾਂ ਦੇ ਜਿਹੜਾ ਦੂਸਰਾ ਵਾਰਡ ਹੈ ਉੱਧਰ ਬੰਦ ਪਈ ਹੈ, ਕਿਉਂਕਿ ਇਹਨਾਂ ਦੀ ਲਾਈਨ ਜਿਹੜੀ ਹੈ ਨਾ ਉਹ ਤੇਤੀ ਫੁੱਟ ਰੋਡ ਨੂੰ ਟੱਚ ਨਹੀਂ ਕਰਦੀ ਹੈ।
ਠੀਕ ਹੈ ਜੀ, ਠੀਕ ਹੈ।
ਇਹ ਅੱਗੇ ਬਾਈ ਨੰਬਰ ਵਾਰਡ ਤੇ ਅੱਗੇ ਜਾ ਕੇ ਗਲੀ 'ਚ ਕਿੱਥੇ ਮਿਲਦੀ ਹੈ ਜਾ ਕੇ, ਉੱਧਰੋਂ ਬੰਦ ਹੈਗੀ ਹੈ।
ਹੂੰ ਸੋ ਸੋ ਅ, ਠੀਕ
ਹੁਣ ਜਿਹੜਾ ਮੈਂ ਤਾਂ ਆਪਣਾ ਸਟਾਫ ਜਿਹੜਾ ਇੱਧਰ ਵਾਲੇ ਪਾਸੇ ਦਾ ਸਟਾਫ ਹੈ ਨਾ ਜੀ, ਕਰਮਚਾਰੀ ਹੈਗੇ, ਉਹ ਲਗਵਾਏ ਸੀਗੇ ਉਸ ਦਿਨ, ਉੱਧਰ ਵਾਲੇ ਪਾਸੇ ਵੀ ਲਵਾਏ ਸੀ, ਉੱਧਰ ਦੇ ਢੱਕਣ ਵੀ ਮੁਹੱਲੇ ਨੂੰ ਪੁੱਛ ਲਓ ਤੁਸੀਂ ਵੀ ਲੱਗੇ ਸੀ ਕਿ ਨਹੀਂ ਲੱਗੇ ਸੀਗੇ।
ਜੀ। ਮਹੱਲੇ ਦਾ ਮਹੱਲੇ ਦਾ ਕਹਿੰਦਾ ਮਹੱਲੇ ਵਾਲਾ ਕਹਿੰਦੇ ਸਰ ਹਫਤਾ ਹੋ ਗਿਆ ਕੋਈ ਇੱਥੇ ਆਇਆ ਨਹੀਂ, ਇੱਕ ਵਾਰੀ ਆਇਆ ਸੀ ਉਹ ਦੇਖ ਕੇ ਚਲ ਗਿਆ।
ਕੋਈ ਨਹੀਂ ਆਇਆ।
ਤਾਂ ਪ੍ਰਾਈਵੇਟ ਵਾਲੇ ਸਾਡੇ ਕੋਲ ਹਜ਼ਾਰ ਰੁਪਈਆ ਹਜ਼ਾਰ ਰੁਪਈਆ ਸਰ।
ਨਹੀਂ ਨਹੀਂ, ਜੇ ਜੇ ਕਿਹੜਾ ਕਿਹੜਾ ਨਹੀਂ ਨਹੀਂ ਕਿਹੜਾ ਮੁਹੱਲੇ ਵਾਲਾ ਕਹਿ ਰਿਹਾ, ਗੱਲ ਕਰਾ ਦਿਓ ਮੇਰੀ,
ਸਾਰੇ ਆ ਮਹੱਲੇ ਵਾਲੇ ਸਰ ਸਾਰੇ ਖੜੇ ਨੇ ਤੇ ਆ ਕਰੋ ਗੱਲ।
ਰਵੀ ਰਵੀ ਕੁਮਾਰ ਆਇਆ ਸੀਗਾ ਇੱਕ ਵਾਰੀ, ਰਵੀ ਕੁਮਾਰ ਆਇਆ ਸੀਗਾ, ਆ ਕੇ ਚਲਾ ਗਿਆ, ਕਹਿੰਦਾ ਬੰਦੇ ਲੈ ਕੇ, ਕਹਿੰਦਾ ਮੁੜ ਕੇ ਕੋਈ ਨਹੀਂ ਆਇਆ।
ਗੱਲ ਕਰਾਓ, ਗੱਲ ਕਰਾਓ ਮੇਰੀ।
ਕਿਹਨਾਂ ਗੱਲ ਕਰੀ ਸਰ? ਮੈਂ ਬੋਲਦਾ, ਮਹੱਲੇ ਵਾਲੇ ਬੋਲਦੇ ਪਏ ਅਸੀਂ।
ਮੈਂ ਆਇਆ ਸੀ ਉੱਥੇ ਜੀ ਦੇਖਣ,
ਸਰ ਤੁਸੀਂ ਜਿਸ ਦਿਨ ਆਏ ਸੀ ਨਾ, ਮੈਂ ਤੁਹਾਨੂੰ, ਤੁਸੀਂ ਮੇਰੇ ਨਾਲ ਹੱਥ ਵੀ ਮਿਲਾਇਆ, ਮੈਂ ਮਿਲੇ ਵੀ ਆ। ਰਵੀ ਤੁਹਾਡੇ ਨਾਲ ਆਇਆ ਸੀ ਮੁੰਡਾ।
ਮੈਂ ਮੈਂ ਕਿਹਾ ਜੀ ਉੱਥੇ ਮਸ਼ੀਨ ਲੱਗੀ ਸੀ, ਮਸ਼ੀਨ ਨਾਲ ਚੱਲੀ ਸੀ ਮਸ਼ੀਨ ਕਿ ਨਹੀਂ ਚੱਲੀ ਸੀ?
ਸਰ ਕੋਈ ਮਸ਼ੀਨ ਨਹੀਂ ਲੱਗੀ ਗਲੀ 'ਚ, ਕੋਈ ਮਸ਼ੀਨ ਨਹੀਂ ਲੱਗੀ, ਕੋਈ ਬੰਦੇ ਨਹੀਂ ਆਏ।
ਦੂਸਰੀ ਗਲੀ
ਗੱਲ ਸੁਣੋ ਭਰਾ ਜੀ, ਗੱਲ ਸੁਣੋ,
ਗਲੀ ਮਸ਼ੀਨ ਲੱਗੀ ਸੀ, ਦੂਜੀ ਗਲੀ ਲੱਗੀ ਸੀ ਮਸ਼ੀਨ।
ਇਸ ਗਲੀ 'ਚ ਕੋਈ ਨਹੀਂ ਆਇਆ।
ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਰਕੇਸ਼ ਕੁਮਾਰ।
ਰਕੇਸ਼ ਜੀ ਗੱਲ ਸੁਣੋ, ਮੈਂ ਤੁਹਾਡੇ ਨਾਲ ਦੂਸਰੀ ਬਾਈ ਨੰਬਰ ਵਾਰਡ 'ਚ ਹੋ ਕੇ ਆਇਆ ਸੀਗਾ, ਉੱਧਰ ਅੱਗੇ ਜਾ ਕੇ ਦੇਖ ਕੇ ਆਇਆ ਸੀ ਅਸੀਂ, ਉੱਧਰੋਂ ਬੰਦ ਸੀਗੀ,
ਹਾਂਜੀ ਹਾਂਜੀ ਬੰਦ ਸੀ।
ਠੀਕ ਹੈ ਨਾ, ਬੰਦ ਸੀ ਨਾ, ਉਹਨੂੰ ਮਸ਼ੀਨ ਉੱਥੇ ਲੱਗੀ ਸੀ ਅੱਗੇ।
ਉਹ ਅੱਜ ਵੀ ਬੰਦ ਹੀ ਪਈ, ਅੱਜ
ਉਹ ਸਰ ਅੱਜ ਵੀ
ਜਿਹੜਾ ਅੱਗੇ ਵਾਲਾ ਪੁਆਇੰਟ, ਜੇ ਭਰਾ ਜੀ ਗੱਲ ਸੁਣ ਲਓ, ਅੱਗੇ ਵਾਲਾ ਪੁਆਇੰਟ ਕਲੀਅਰ ਹੋਏ ਤਾਂ ਹੀ ਪਿਛਲੇ ਕਲੀਅਰ ਹੋਣੇ ਨਾ।
ਵੀ ਬੰਦ ਪਈ, ਖੋਲ ਕੇ ਦੇਖ ਲਓ।
ਸਰ ਉੱਥੇ ਦਸ ਮਿੰਟ ਮਸ਼ੀਨ ਖੜ ਕੇ, ਅੱਧਾ ਘੰਟਾ ਖੜ ਕੇ ਮਸ਼ੀਨ ਚਲੀ ਗਈ, ਮਸ਼ੀਨ ਨੇ ਕੀਤਾ ਕੁਛ ਨਹੀਂ।
ਸਰ ਉਹ ਇਹ ਮੈਨੂੰ ਨਹੀਂ ਪਤਾ, ਦੇਖੋ ਕਰਮਚਾਰੀ ਨੇ ਆਏ ਨੇ, ਮੈਂ ਉਹਨਾਂ ਨੂੰ ਮਸ਼ੀਨ ਪ੍ਰੋਵਾਈਡ ਕਰਾਤੀ, ਕੰਮ ਵੀ ਦਿੱਤਾ ਉਹਨਾਂ ਨੇ ਮੈਨੂੰ।
ਸਰ ਮੈਂ ਤੁਹਾਡੇ ਨਾਲ ਸਹਿ ਮੇਰੇ ਮਾਲਿਕ, ਮੈਂ ਤੁਹਾਡੇ ਨਾਲ ਸਹਿਮਤ ਹਾਂ ਭਾਜੀ, ਪਰ ਕਰਮਚਾਰੀ ਆਉਂਦੇ ਆ ਪਰ ਕੰਮ ਨਹੀਂ ਨਾ ਕਰਦੇ, ਗੱਲ ਤਾਂ ਇਹ ਹੈ।
ਜੇ ਕੰਮ।
ਤੇ ਦੱਸੋ ਕੀ ਕਰਨਾ, ਕਰਮ ਕੀ ਕਰਨਾ? ਤੇ ਜਿੱਦਾਂ ਜਿੱਥੇ ਤੁਸੀਂ ਖੜੇ ਹੋ ਉੱਥੇ ਮੈਂ ਵੀ ਖੜਾ ਹੋ ਜਾਂਦਾ ਕਿ ਦੱਸੋ ਮੇਰੇ ਲਈ ਸੇਵਾ ਦੱਸੋ ਭਰਾ ਨੂੰ।
ਆਜੋ ਕੌਂਸਲਰ ਸਾਹਿਬ, ਇਹ ਕਿੰਨੀ ਦੇਰ ਤੱਕ ਆ ਜਾਓਗੇ ਤੁਸੀਂ, ਇੱਥੇ ਪਹੁੰਚੋਗੇ ਜੀ ਤੁਹਾਡਾ?
ਮੇ ਮੇਰੀ ਨਾ ਹੁਣ ਹੁਣੀ ਨਾ ਉਹਨਾਂ ਨਾਲ ਵੀ ਗੱਲ ਹੋਈ, ਐਸਡੀਓ ਸਾਹਿਬ ਕੋਲ ਵੀ ਨੋਟਿਸ 'ਚ ਕੀ ਗੱਲ ਹੈ ਕਮਲ ਜੀ ਦੇ, ਉਹ ਕਹਿੰਦੇ ਅਸੀਂ ਕਰਵਾਉਂਦੇ, ਹੁਣੀ ਕਰਵਾਉਂਦੇ, ਅੱਜ ਹੀ ਕਰਵਾਉਂਦੇ,
ਜੀ ਜੀ ਸਰ, ਅੱਜ ਹੀ ਹੋ ਜਾਊਗਾ ਸਰ?
ਹੰਡਰਡ ਪਰਸੈਂਟ ਹੋ ਜਾਊਗਾ ਸਰ, ਕਮਾਲ ਦੀ ਗੱਲ ਹੈ।
ਠੀਕ ਹੈ ਸਰ, ਧੰਨਵਾਦ।
ਦੇਖੋ ਮੇਰੇ ਮੇਰੇ ਵਾਲੇ ਪੱਖ ਤੋਂ ਤਾਂ ਪੂਰਾ ਹੋ ਜਾਊਗਾ, ਬਾਕੀ ਹੁਣ ਉਧਰੋਂ ਲਾਈਨ ਦੀ ਕਿਆ ਸਿਚੁਏਸ਼ਨ ਆਂਦੀ ਹੈ, ਬਾਈ ਨੰਬਰ ਵਾਰਡ ਦੀ ਹੈ, ਜਸਪਾਲ ਜੀ ਨੂੰ ਪੁੱਛ ਲਓ, ਉਹਨਾਂ ਨੂੰ ਕਹਿ ਦਿਓ ਇੱਕ ਵਾਰ।
ਹੂੰ ਠੀਕ ਹੈ ਸਰ, ਠੀਕ ਹੈ, ਧੰਨਵਾਦ।
ਠੀਕ ਮੇਰੇ।
ਅ, ਸੋ ਅ, ਕੌਂਸਲਰ ਸਾਹਿਬ ਸੀਗੇ ਜਿਨ੍ਹਾਂ ਨੇ ਪੱਖ ਦਿੱਤਾ ਵਾ, ਕਿੰਨਾਂ ਨੇ ਕਿਹਾ ਵਾ ਕਿ ਸ਼ਾਮ ਤੱਕ ਅੱਜ ਲਾਈਨ ਕਲੀਅਰ ਹੋ ਜਾਊਗੀ।
ਹਫ਼ਤਾ ਪਹਿਲੇ ਵੀ ਤੇ ਇਹੋ ਹੀ ਕਹਿ ਕੇ ਗਏ ਸੀ ਵੀ ਅੱਜ ਹੀ ਹੋ ਜਾਏਗਾ।
ਜੇ ਕਲੀਅਰ ਨਾ ਹੁੰਦੀ ਤਾਂ ਫਿਰ ਅਸੀਂ ਦੁਬਾਰਾ 'ਚ ਫਿਰ ਰਿਪੀਟ ਇਹ ਖਬਰ ਰਿਪੀਟ ਤੋਂ ਚਲਾਵਾਂਗੇ। ਜਦ ਤੱਕ ਜੁੜੇ ਰਹੋ ਲੁਧਿਆਣਾ ਡੇਲੀ ਨਿਊਜ਼ ਦੇ ਕੈਮਰਾਮੈਨ ਪਰਸਨ ਨਾਲ। ਧੰਨਵਾਦ।